ਭੈਣ ਜੀ, ਮੁੰਡਾ ਆਪਣੇ ਥਾਂ ਬਿਲਕੁਲ ਠੀਕ ਆ, ਠੀਕ ਆ। ਦਸ ਦਿਨ ਉਹਨੂੰ ਰਹਿ ਲਾਂ ਦੋ ਉੱਥੇ, ਉਹਨੂੰ ਅਕਲ ਉਹਦੀ ਟਿਕਾਣੇ ਆਏਗੀ ਨਾ ਤੇ ਫੇਰ ਅਸੀਂ ਗੱਲ ਕਰਾਂਗੇ। ਵੇਖੀ ਉਹਨੇ ਆਪੇ ਆਉਣਾ ਇੱਥੇ, ਠੀਕ ਆ? ਜੇ ਨਾ ਆਏਗੀ ਫਿਰ ਮੈਨੂੰ ਪੁੱਛ ਲਿਓ।
ਕਰਤੀ ਨਾ ਤੁਸੀਂ ਬਗਾਨਿਆਂ ਵਾਲੀ ਗੱਲ। ਇਹੋ ਮੇਰਾ ਆਪਣਾ ਭਰਾ ਹੁੰਦਾ ਤੇ ਉਹ ਵੀ ਇਦਾਂ ਕਰਦਾ, ਉਹਨੇ ਤਾਂ ਸਾਥ ਦੇਣਾ ਸੀ ਨਾ ਮੇਰਾ। ਬਗਾਨੇ ਬਗਾਨੇ ਹੀ ਹੁੰਦੇ ਆ।
ਤੂੰ ਦੱਸ ਵੀ ਤੇਰਾ ਸਾਥ ਦਿੱਤਾ ਕਿੱਥੇ ਨਹੀਂ ਆ? ਤੇਰਾ ਪਿਓ ਸਿਰ ਤੇ ਨਹੀਂ ਸੀ ਤੇ ਅੱਜ ਤੱਕ ਮੇਰੇ ਬਾਪੂ ਨੇ ਕਦੀ ਘਰ ਨਹੀਂ ਮਹਿਸੂਸ ਹੁੰਦੀ ਵੀ ਤੇਰਾ ਪਿਓ ਹੈ ਨਹੀਂ ਆ। ਤੇ ਉਸ ਦਿਨ ਵੀ ਜਿੱਦਣ ਤੇਰੇ ਮਾੜਾ ਜਿਹਾ ਪੰਗਾ ਪਿਆ ਸੀ ਘਰ, ਅਸੀਂ ਤਿੰਨੇ ਮਾਂ ਪੁੱਤ ਤੇਰੇ ਉੱਥੇ ਪਹੁੰਚੇ ਸੀ ਤੇ ਸਹੁਰੇ ਤੇਰੇ, ਤੇ ਤੇਰੀ ਮੰਮੀ ਨੂੰ ਪਤਾ ਵੀ ਨਹੀਂ ਲੱਗਦਾ ਵੀ ਉਹ ਵਿਚਾਰੀ ਠੀਕ ਨਹੀਂ ਰਹਿੰਦੀ, ਕਿਤੇ ਟੈਨਸ਼ਨ ਨਾ ਲੈ ਜੇ ਕੁੜੀ। ਤੇ ਅੱਜ ਤੂੰ ਫੇਰ ਸਾਨੂੰ ਬਗਾਨੇ ਕਰਤਾ। ਜੇ ਬਗਾਨੇ ਹੀ ਤੇ ਮਤਲਬ ਆਪਣੇ ਹੀ ਤੇਰੇ ਤੇ ਇੰਨਾ ਸਾਥ ਦਿੱਤਾ ਵਾ, ਬਗਾਨੇ ਹੁੰਦੇ ਤੇ ਕੀ ਲੋੜ ਸੀ ਸਾਨੂੰ ਏਡੀ ਦੂਰ ਜਾਣ ਦੀ ਤੇ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਕਰਨ ਦੀ।
ਰੁਪਿੰਦਰ, ਝਾੜੂ ਲਾਉਣ ਡਈ ਆ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ ਵਧੀਆ, ਮੈਂ ਵੀ ਚੱਲੀ।
ਕੱਲੇ ਤੁਰੇ ਆਉਂਦੇ ਆ?
ਉਹ ਫਿਰ ਮਾਸੜ ਤੇਰਾ ਗਾੜੀ ਕਰ ਗਿਆ ਮੈਨੂੰ।
ਅੱਛਾ।
ਤੇ ਮੈਂ ਕਿਹਾ ਚੱਲ ਮੈਂ ਹਵੇਲੀ ਜਾਨੀ ਆ ਉਧਰ, ਭੈਣ ਦਾ ਪਤਾ ਲੈ ਆਉਣੀ ਆ ਭਣੋਈਏ ਦਾ।
ਉਹ ਨਹੀਂ ਨਹੀਂ, ਹਵੇਲੀ ਨਾ ਤੁਸੀਂ ਜਾਇਓ, ਆ ਗਏ ਆ ਘਰ ਹੁਣ।
ਹੈਂ? ਅੱਛਾ। ਚੱਲ ਆ ਵਧੀਆ ਕੀਤਾ ਈ ਉਹ ਫਿਰ।
ਉਹ ਲਿਆਂਦਾ ਵਾ ਮਾਸੀ ਜੀ ਜਾ ਕੇ।
ਹਾਂਜੀ।
ਆਉਂਦੇ ਤੇ ਹੈ ਨਹੀਂ ਸੀ ਦੋਵੇਂ ਜਣੇ।
ਹਾਂਜੀ।
ਇੱਕੋ ਹੀ ਗੱਲ ਕਰੀ ਜਾਂਦੇ, ਨਹੀਂ ਸੰਦੀਪ ਘਰ ਆਊਗੀ ਤੇ ਫੇਰ ਆਪਾਂ ਜਾਣਾ।
ਹਾਂ।
ਮੈਂ ਕਿਹਾ ਜਦੋਂ ਤੁਸੀਂ ਘਰ ਦੇ ਮਾਲਕ ਵਾਂ, ਸਾਰਾ ਕੁਝ ਤੁਸੀਂ ਬਣਾਇਆ, ਤੇ ਹੁਣ ਤੁਸੀਂ ਸਾਰਾ ਕੁਝ ਕਹਿੰਦੇ ਆ ਵੀ ਉਹਦੇ ਜੋਗਾ ਹੀ ਆ।
ਆਹ। ਬਣਾਇਆ ਆਹੋ। ਉਹਦੇ ਜੋਗਾ ਇਹਨੇ ਆਪ ਹੀ ਭੂਵੇ ਚੜਾਇਆ ਮੇਰੀ ਭੈਣ ਨੇ।
ਆਪ ਹੀ ਗਏ ਨਾ ਫਿਰ ਜਾ ਕੇ ਕੱਲ ਆਪਾਂ ਗਏ ਦੋਵੇਂ ਜਣੇ, ਚੱਲ ਦਲਜੀਤ ਨੂੰ ਵੀ ਸਮਝਾਇਆ।
ਆਪ ਹੀ ਆਪ। ਆਹ।
ਤੇ ਇਹ ਆ ਵੀ ਹੁਣ ਦਲਜੀਤ ਨੂੰ ਥੋੜੀ ਸਮਝ ਲੱਗ ਗਈ ਆ।
ਲੱਗ ਗਈ ਆਹੋ, ਨਹੀਂ ਤੇ ਉਹ ਵੀ ਉਹਦੇ ਮਗਰ ਲੱਗਾ ਸੀ।
ਵੀ ਕਿਹਦੀ ਗਲਤੀ ਆ। ਲੱਗਾ ਹੀ ਪੂਰਾ ਹੀ ਕਿ ਵੀ ਹੁਣ ਕਿਹੜਾ ਚੰਗਾ ਵਾ ਤੇ ਕਿਹੜਾ ਮਾੜਾ ਵਾ।
ਆਹੋ। ਮਾੜਾ ਵਾ, ਹਾਂ।
ਤੇ ਚੱਲ ਆਪੇ ਜੋ ਜੀ ਕਰੂਗਾ ਆਜੂਗੀ, ਇੱਥੇ ਹੀ ਆਉਣਾ ਵਾ।
ਆ ਜਾਏ, ਇੱਥੇ ਆਉਣਾ। ਨਹੀਂ ਇਹ ਤੇ ਬਹੁਤ ਵਧੀਆ ਕੀਤਾ।
ਆਜੋ ਮਾਸੀ ਜੀ ਘਰ ਫਿਰ।
ਨਹੀਂ ਮੈਂ ਨਾ ਭੈਣ ਨੂੰ ਮਿਲ ਆਵਾਂ, ਫਿਰ ਟਾਈਮ ਹੁੰਦਾ ਨਾ ਫਿਰ ਮੈਂ ਜ਼ਰੂਰ ਆਵਾਂਗੀ।
ਹੈਂ ਚਲ ਆਇਓ ਫਿਰ ਚੰਗਾ ਹੈ।
ਹਾਂਜੀ ਜ਼ਰੂਰ ਆਵਾਂਗੀ।
ਆ
ਠੀਕ ਹੈ।
ਪਤਾ ਨਹੀਂ ਵੀ ਕੀ ਗੱਲ ਵਾ, ਜਾਂ ਪਤਾ ਲੈਣ ਆਉਂਦੀ ਆ ਕਿ ਜਾਂ ਆਪਣੇ ਕੰਮ ਤੇ ਨਹੀਂ ਆਉਂਦੀ। ਉਦੋਂ ਕਹਿੰਦੇ ਸੀ ਨਾ ਪੈਸੇ ਵੀ ਮਾਸੀ ਕੋਲ ਚੁੱਕ ਕੇ ਦਿੱਤੇ ਇਹਨਾਂ ਨੇ। ਮੈਨੂੰ ਤੇ ਜਾਪਦਾ ਵਾ ਕਿਤੇ ਪੈਸੇ ਲੈਣ ਨਾ ਆਉਂਦੀ ਹੋਵੇ, ਤਾਂ ਹੀ ਦੋ ਤਿੰਨ ਗੇੜੇ ਨਾ ਇਹਨੇ ਹੇਠ ਤੇ ਹੀ ਮਾਰ ਲਏ ਆ। ਇਹਨਾਂ ਨੂੰ ਪੁੱਛਦੀ ਆ ਭਲਾ, ਭਲਾ ਦਲਜੀਤ ਨੂੰ ਪੁੱਛਿਓ ਹਾਂ ਕਿਤੇ।
ਕਿਤੇ ਇੰਨਾ ਖਲਾਰਾ ਘੱਟੋ ਕੱਟੀ ਹੋਇਆ ਵਾ ਕਿਤੇ ਮੈਨੂੰ ਲੱਗਦਾ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸੱਸ ਹਾਂ ਸਿਮੀ ਤੂੰ?
ਹਾਂਜੀ।
ਤੈਨੂੰ ਤਾਂ ਦੱਸਿਆ ਹੀ ਨਹੀਂ ਕਿਤੇ, ਫੋਨ ਨਹੀਂ ਕੀਤਾ ਮੈਂ ਆਉਣਾ।
ਉਹ ਤਾਂ ਹਾਂ ਕਿ ਮੈਂ ਭਾਜੀ ਵੱਲੋਂ ਪਤਾ ਲੱਗਾ ਸੀ ਵੀ ਉਹਦੀਆਂ ਅੱਖਾਂ ਨਹੀਂ ਠੀਕ, ਇਨਫੈਕਸ਼ਨ ਜੀ ਹੋ ਗਈ।
ਆਹੋ ਅੱਖਾਂ ਖਰਾਬ ਹੋ ਗਈਆਂ ਸੀ ਵਿਚਾਰੀ।
ਮੈਂ ਕਿਹਾ ਚੱਲ ਪਤਾ ਲੈ ਆਈ ਹੁੰਨੀ ਆ।
ਚੱਲ ਬਹਿ ਜਾ ਫਿਰ।
ਬੈਠੀ।
ਪਾਣੀ ਲਿਆਵਾਂ?
ਲੈ ਆਓ ਘੁੱਟ।
ਲੈ ਸਿਮੀ ਪਾਣੀ ਪੀ।
ਹੋਰ ਸੁਣਾਓ ਤੁਸੀਂ?
ਠੀਕ ਆ, ਵਧੀਆ।
ਅੱਛਾ, ਤੇ ਕੀ ਗੱਲ ਹੋਈ ਸੀ ਭਾਜੀ ਨੂੰ?
ਨਾ ਇਨਫੈਕਸ਼ਨ ਜੀ ਹੋ ਗਈ।
ਅੱਛਾ।
ਹਾਂ, ਤੇ ਉਹ ਬਹੁਤੀਆਂ ਅੱਖਾਂ ਖਰਾਬ ਹੋ ਗਈਆਂ, ਹੁਣ ਫਰਕ ਪਿਆ ਵਾ ਮਾੜਾ ਜਿਹਾ, ਦਵਾਈ ਦੂਈ ਲਿਆਂਦੀ ਆ।
ਹਾਂਜੀ।
ਨਾਲੇ ਉਧਰੋਂ ਮੱਛਰ ਜਿਹਾ ਬੜਾ ਲੜਦਾ ਰਿਹਾ ਨਾ, ਕਦੀ ਮੱਛਰ ਤੇ ਲੜਿਆ ਨਹੀਂ ਵੀ, ਪੱਖੇ ਥੱਲੇ ਰਹਿੰਦੇ ਰਹੇ ਆ।
ਹਾਂਜੀ, ਲੜਿਆ ਨੀ, ਰਹਿੰਦੇ ਰਹੇ ਆ।
ਤੈਨੂੰ ਪਤਾ ਹਵੇਲੀ 'ਚ ਤੇ ਨਾ ਪੱਖਾ ਤੇ ਨਾ ਬੱਤੀ, ਕੁਛ ਵੀ ਨਹੀਂ ਉੱਥੇ ਤੇ।
ਹਾਂਜੀ ਹਾਂਜੀ।
ਹਾਂ, ਤੇ ਉਹਦੇ ਕਾਰਨ ਹੀ ਹੋ ਗਿਆ।
ਤੇ ਮੈਂ ਵੀ ਉਧਰੋਂ ਆਉਣ ਡਈ ਤੇ ਮੈਨੂੰ ਰੁਪਿੰਦਰ ਟੱਕਰੀ ਤੇ ਉਹ ਕਹਿਣ ਡਈ ਵੀ ਘਰ ਲੈ ਆਂਦਾ ਚਾਚੀ ਜੀ ਹੁਣਾਂ ਨੂੰ।
ਅੱਛਾ। ਆਹੋ, ਘਰ ਆ ਗਏ ਆ ਕਿ ਜਿੰਦਰਾ
ਆਹੋ, ਉਹ ਫਿਰ ਮੈਂ ਤਾਂ ਫਿਰ ਇੱਧਰ ਆਈ, ਨਹੀਂ ਤੇ ਮੈਂ ਹਵੇਲੀ ਚੱਲੀ।
ਇਹੋ ਹੀ ਆਏ ਸੀ ਲਵਲੀ ਹੁਣੀ, ਤੇ ਉਹ ਕਹਿੰਦੇ ਵੀ ਤੁਸੀਂ ਕੱਲ ਹੀ ਡਰਦੇ ਜੀ, ਉਹਨਾਂ ਜਿੰਦਰਾ ਤੋੜ ਦਿੱਤਾ, ਕਹਿੰਦੇ ਤੁਸੀਂ ਘਰ ਆਓ।
ਹਾਂਜੀ। ਹਾਂਜੀ। ਨਹੀਂ, ਵਧੀਆ ਕੀਤਾ ਈ ਓਏ।
ਹਾਂ, ਇੱਕ ਗੱਲ ਨੂੰ ਵਧੀਆ ਹੋ ਗਿਆ ਚੱਲ, ਉੱਥੇ ਤਾਂ ਮੱਛਰ ਹੀ ਬੜਾ ਸੀ ਤੇ ਕਿਤੇ ਸੌਂਦਾ ਹੀ ਨਹੀਂ ਸਾਰੀ ਰਾਤ।
ਹਾਂਜੀ, ਉਹੋ ਹੀ ਮੱਛਰ ਬੜਾ। ਨਹੀਂ ਚੱਲ ਆਪਣੇ ਘਰ ਆ ਗਏ, ਵਧੀਆ ਹੋ ਗਿਆ ਈ।
ਨਹੀਂ, ਵਧੀਆ ਹੋ ਗਿਆ ਕਿ ਕੱਲ ਤੱਕ ਕਿਤੇ ਚੈਨ ਮਿਲ ਗਿਆ ਕਿਤੇ ਆਪਣੇ ਘਰ ਆਣ ਕੇ।
ਹਾਂਜੀ, ਮਿਲ ਗਿਆ ਉਹੋ ਹੀ ਨਾ, ਚੱਲ ਨਾਲੇ ਉੱਥੇ ਪੱਖਾ ਨਹੀਂ ਲੈਣਾ ਨਹੀਂ ਦੇਣਾ।
ਹਾਂ, ਕੋਈ ਗੱਲ ਤੇ ਤੇਰੀ ਸਹੀ ਆ, ਪਰ ਇਹ ਹੀ ਆ ਵੀ ਮੁੰਡਾ ਨਹੀਂ ਮੰਨਣ ਡਿਆ। ਮੁੰਡੇ ਨੇ ਫੋਨ ਕਰਕੇ ਨਾ ਸੱਸ ਨੂੰ ਕਹਿ ਦਿੱਤਾ, ਆਂਦਾ ਮੈਨੂੰ ਤਲਾਕ ਚਾਹੀਦਾ।
ਹਾਂਜੀ।
ਦੱਸ ਮੈਂ ਕੀ ਕਰਾਂ ਹੁਣ? ਮੁੰਡਾ ਨਹੀਂ ਸਮਝਣ ਡਿਆ, ਬਥੇਰਾ ਸਮਝਾਇਆ ਸਾਰਿਆਂ ਨੇ, ਨਹੀਂ ਸਮਝਦਾ ਵੀ ਬੁਰੇ ਲੱਗੀਦਾ ਵਾ, ਏਦਾਂ ਨਹੀਂ ਕਰਨਾ ਚਾਹੀਦਾ। ਚੱਲ ਗਲਤੀਆਂ ਤੇ ਹੋ ਹੀ ਜਾਂਦੀਆਂ ਨੇ, ਹੁਣ ਕੀ ਕਰਨਾ? ਮੁੰਡਾ ਨਹੀਂ ਸਮਝਦਾ, ਮੈਂ ਕੀ ਕਰਾਂ ਦੱਸ।
ਭੈਣ ਜੀ, ਮੁੰਡਾ ਆਪਣੇ ਥਾਂ ਬਿਲਕੁਲ ਠੀਕ ਆ, ਠੀਕ ਆ। ਦਸ ਦਿਨ ਉਹਨੂੰ ਰਹਿ ਲਾਂ ਦੋ ਉੱਥੇ, ਉਹਨੂੰ ਅਕਲ ਉਹਦੀ ਟਿਕਾਣੇ ਆਏਗੀ ਨਾ ਤੇ ਫੇਰ ਅਸੀਂ ਗੱਲ ਕਰਾਂਗੇ। ਵੇਖੀ ਉਹਨੇ ਆਪੇ ਆਉਣਾ ਇੱਥੇ, ਠੀਕ ਆ। ਜੇ ਨਾ ਆਏਗੀ ਫਿਰ ਮੈਨੂੰ ਪੁੱਛ ਲਿਓ, ਠੀਕ ਆ। ਭੈਣ ਜੀ, ਉਹ ਆਪੇ ਆਣ ਕੇ ਤੁਹਾਡੇ ਕੋਲ ਮਾਫੀ ਮੰਗੇਗੀ, ਠੀਕ ਆ। ਇਹ ਮੇਰੀ ਗੱਲ ਯਾਦ ਰੱਖਿਓ, ਠੀਕ ਆ।
ਤੂੰ ਵੀ ਸਿੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆਂ। ਮੇਰੀ ਗੱਲ ਸੁਣ, ਇਹ ਰੋਜ਼ ਰੋਜ਼ ਰਿਸ਼ਤੇ ਹੁੰਦੇ ਨੇ? ਮਹਾਂ ਕਿਤੇ ਤੇ ਵਿਚਾਰੇ ਦਾ ਮੈਂ ਕਰਾਇਆ ਸੀ ਕਿਤੇ ਸੁੱਖ ਸੁੱਖ ਕੇ, ਕਿਤੇ ਦਿਨ ਰਾਤ ਮੈਂ ਬਾਬੇ ਤੇ ਜਾਂਦੀ ਰਹੀ ਆਂ। ਰਿਸ਼ਤੇ ਨਹੀਂ ਹੁੰਦੇ।
ਉਹ ਤੇ ਹੈ, ਉਹ ਤੇ ਹੈ, ਕੋਈ ਗੱਲ ਨਹੀਂ, ਸਾਨੂੰ ਕਿਹੜਾ ਰਿਸ਼ਤਿਆਂ ਦਾ ਘਾਟਾ ਵਾ, ਠੀਕ ਆ। ਜਦੋਂ ਫਿਰ ਉਹ ਮੰਨਦੀ ਨਹੀਂ ਕਹਿਣਾ ਕਹਿੰਦਾ।
ਮੰਨਦੀ ਤੇ ਨਹੀਂ ਅੜੀਏ, ਬੁਰੇ ਲੱਗੀਦਾ ਵਾ, ਲੋਕੀ ਗੱਲਾਂ ਕਰਦੇ ਨੇ।
ਹੂੰ। ਬੁਰੇ ਕੀ ਸਾਰੇ ਸਾਰੇ ਨਾ ਹੁੰਦੀਆਂ ਇਹ ਆਈਆਂ ਜੱਗ ਤੇ।
ਲੋਕੀ ਇਹੋ ਗੱਲ ਇਹਨਾਂ ਨੇ ਕਹਿਣਾ ਵੀ ਪਹਿਲਾਂ ਇਹਨੇ ਨਹੁੰ ਨੇ ਧੱਕੇ ਮਾਰ ਕੇ ਕੱਢੇ ਆ ਸੱਸ ਸਹੁਰਾ, ਹੁਣ ਮੁੰਡੇ ਨੇ ਕਰ ਦਿੱਤੀ ਆ। ਪਤਾ ਕਿੰਨੀ ਬੇਇੱਜ਼ਤੀ ਹੁੰਦੀ ਆ।
ਭੈਣ ਜੀ, ਉਹ ਆਪਣੀ ਨੀਤੀ ਕਰਾਉਂਦੀ ਹੈ ਸਭ ਕੁਝ ਹੈਂ।
ਆਹੋ, ਕਰਾਉਣ ਤੇ ਨੀਤੀ।
ਜੇ ਚੰਗੀ ਹੁੰਦੀ ਤੇ ਇਹ ਕੰਮ ਕਰਦੀ ਕਿਉਂ?
ਮੇਰੀ ਗੱਲ ਸੁਣੀ, ਮਾਂ ਨੇ ਤੇ ਬੜਾ ਸਮਝਾਇਆ ਵਿਚਾਰੀ ਨੇ, ਮਾਂ ਤੇ ਬੜੀ ਚੰਗੀ ਆ, ਪਰ ਇਹੋ ਜਿਹੀ ਮੱਤ ਪਵੇ ਨਾ ਕੋਈ ਖਾਨੇ 'ਚ ਫੇਰ ਵਾ ਗੱਲ।
ਹਾਂਜੀ, ਚੰਗੀ ਆ। ਹੁਣ ਮਾਂ ਇਹ ਥੋੜਾ ਕਹਿੰਦੀ ਆ ਵੀ ਮੇਰੀ ਧੀ ਦਾ ਘਰ ਉੱਜੜ ਜੇ, ਹਨਾ।
ਹਾਂ, ਨਾ ਨਾ, ਮਾਂ ਤੇ ਵਿਚਾਰੀ ਕਹਿੰਦੀ ਨਹੀਂ।
ਮਾਂ ਤੇ ਅਕਲ ਵਾਲੀ ਆ। ਹਾਂ, ਕਰਦੀ ਉਹ ਹੀ।
ਹਾਂ, ਮਾਂ ਤੇ ਉਹਨੂੰ ਪੁੱਤ ਪੁੱਤ ਕਰਨ ਡਈ ਵਿਚਾਰੇ ਨੂੰ, ਉਹ ਫੋਨ ਕਰਨ ਡਿਆ ਸੀ, ਨਾ ਪੁੱਤ ਏਦਾਂ ਨਾ ਕਰ, ਪਰ ਇਹ ਮੰਨੇ ਤੇ ਤਾਂ ਹੀ ਆ।
ਹਾਂਜੀ ਹਾਂਜੀ। ਹੁਣ ਇਹਦੀ ਅਕਲ ਟਿਕਾਣੇ ਹੋਏ ਤੇ ਫੇਰ ਆ ਨਾ।
ਕੀ ਪਤਾ ਨਹੀਂ ਮੰਨਦੀ ਹੋਣੀ।
ਨਹੀਂ ਮੰਨਦੀ ਹੋਣੀ, ਪਰ ਮੂੰਹ ਜ਼ੋਰ ਆ, ਨਹੀਂ ਮੰਨਦੀ ਹੋਣੀ, ਹਨਾ।
ਹਾਂ, ਮੂੰਹ ਜੋਰੀ ਕਿ ਮਾਂ ਵੀ ਵਿਚਾਰੀ ਕੀ ਕਰੇ, ਭੋਲੀ ਜੀ ਮਾਂ ਵਾ ਵਿਚਾਰੀ।
ਨਾ ਕੀ ਕਰ, ਆਹੋ, ਨਹੀਂ ਮੈਨੂੰ ਪਤਾ ਵਾ। ਨਾ
ਹਾਂ, ਪਰ ਇਹ ਹੁਣ ਇਹਦੇ ਚਾਹੀਦਾ ਨਾ ਦਿਮਾਗ 'ਚ, ਪੜ੍ਹੀ ਲਿਖੀ ਆ ਤੂੰ, ਦਿਮਾਗ ਥੋੜਾ ਲਾ ਲਾ।
ਨਾ ਉਹ ਹੀ ਨਾ, ਅਜੇ ਅਨਪੜ੍ਹ ਹੋਵੇ ਤਾਂ ਅਸੀਂ ਕਹੀਏ ਵੀ ਅਨਪੜ੍ਹ, ਇਹਨੂੰ ਨਹੀਂ ਸਮਝ ਆਉਂਦੀ।
ਹਾਂ,
ਭੈਣ ਜੀ, ਜਿਹੜਾ ਦਲਜੀਤ ਨੇ ਕੰਮ ਕੀਤਾ ਨਾ, ਉਹ ਬਹੁਤ ਵਧੀਆ ਕੀਤਾ ਵਾ, ਮੈਂ ਬੜੀ ਖੁਸ਼ ਹਾਂ, ਠੀਕ ਆ। ਨਹੀਂ ਤੇ ਤੁਹਾਡੀ ਸਾਰੀ ਜ਼ਿੰਦਗੀ ਨਰਕ 'ਚ ਹੀ ਨਿਕਲਣੀ।
ਇਹ ਤੇ ਸ਼ੁਕਰ ਕਰ ਰੱਬ ਦੀ ਘੜੀ ਵੀ ਰੱਬ ਨੇ ਉਹਦੇ ਮਨ ਮਿਹਰ ਪਾਤੀ ਆ ਵੀ ਇਹ ਕੰਮ ਇਹਨੇ ਕੀਤਾ ਵਾ।
ਆ
ਕਰਦਾ ਤੇ ਹੁਣ ਬੜਾ ਸਾਡੇ ਨਾਲ ਵਿਚਾਰਾ ਇਹ ਤੇ ਹੁਣ ਉਹਦੇ ਵਿਚਾਰੇ ਨੇ ਬਾਬੇ ਨੇ ਮਿਹਰ ਕੀਤੀ ਉਹਦੇ ਤੇ, ਤੇ ਇਹ ਬੜਾ ਹੁਣ ਆਂਦਾ ਵੀ ਮੈਂ ਉਹਨੂੰ ਤਲਾਕ ਹੀ ਦੇਣਾ। ਹੁਣ ਸਾਡੇ ਵੱਲ ਦੀ ਗੱਲ ਕਰਦਾ, ਪਹਿਲੋਂ ਨਹੀਂ ਕਰਦਾ ਹੁੰਦਾ।
ਪਹਿਲਾਂ ਤੇ ਉਹਦੇ ਮਗਰ ਹੀ ਲੱਗਾ ਦਾ ਸੀ। ਮੈਂ ਚਾਹ ਬਣਾਉਣੀ ਆ ਦੀਦੀ ਗਲਾਸ।
ਨਹੀਂ, ਕੋਈ ਗੱਲ ਨਹੀਂ, ਰੁਕ ਜਾਓ, ਹਜੇ ਮੈਂ ਸ਼ਾਮਾਂ ਨੂੰ ਜਾਣਾ ਵਾ, ਕੋਈ ਗੱਲ ਨਹੀਂ, ਪੀ
ਸਤਿ ਸ਼੍ਰੀ
ਅੱਛਾ ਚੱਲ।
ਲੈਣੇ ਚਾਹ।
ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਵਧੀਆ, ਠੀਕ ਠਾਕ।
ਕਦੋਂ ਆਏ?
ਮੈਂ ਹੋ ਗਿਆ ਅੱਧਾ ਕੁ ਘੰਟਾ।
ਅੱਛਾ ਅੱਛਾ।
ਹਾਂ।
ਮੈਂ ਵੀ ਹਵੇਲੀ ਬੈਠਾ, ਮੈਂ ਵੇਖਿਆ ਨੀ ਤੁਹਾਨੂੰ ਆਉਂਦਿਆਂ ਨੂੰ।
ਪਤਾ ਨਹੀਂ, ਮੈਂ ਵੀ ਨਹੀਂ ਧਿਆਨ ਮਾਰਿਆ, ਮੈਨੂੰ ਤੇ ਰੁਪਿੰਦਰ ਨੇ ਦੱਸਿਆ ਸੀ ਵੀ ਮੰਮੀ ਡੈਡੀ ਉਹਦੇ ਘਰ ਚਲ ਗਏ ਆ, ਤੇ ਮੈਂ ਕਿਹਾ ਚੱਲ ਆ ਬੜਾ ਵਧੀਆ ਹੋ ਗਿਆ।
ਅੱਛਾ। ਆ ਹੀ ਗਏ ਫਿਰ ਮਾਸੀ ਲਵਲੀ ਹੋਣੀ ਲੈ ਆਏ ਜਾ ਕੇ।
ਨਹੀਂ ਵਧੀਆ। ਹੂੰ, ਨਹੀਂ ਵਧੀਆ ਹੋ ਗਿਆ।
ਹਾਂਜੀ।
ਹਾਂਜੀ।
ਉਹ ਵਿਚਾਰੇ ਗਏ ਸੀ ਤੇ ਲੈ ਆਏ।
ਆਹ।
ਹਾਂ, ਕਹਿੰਦੇ ਵੀ ਇੱਥੇ ਮੱਛਰ ਨੇ ਤੁਹਾਨੂੰ ਖਾ ਸੁਰਨਾ।
ਉਹ ਤੇ ਹੈ ਹੀ ਆ।
ਤੇ ਫੋਨ ਤੇ ਕਿਹਦੇ ਨਾਲ ਲੱਗਾ ਦਾ ਸੀ ਗੱਲ ਕਰ, ਬੜੀ ਆਵਾਜ਼ ਆਉਣ ਡਈ ਮੈਨੂੰ ਤੇ।
ਆਵਾਜ਼ ਮੰਮੀ ਕਿੱਥੋਂ ਆਉਣੀ ਹੈ?
ਹੈਂ।
ਸੰਦੀਪ ਦਾ ਫੋਨ ਆਇਆ ਸੀ।
ਅੱਛਾ।
ਫੋਨ ਕਰਨ ਡਈ ਆ, ਤੂੰ ਲੋਕਾਂ ਦੀ ਚੁੱਕਣਾ ਜਾ ਕੇ ਮੈਨੂੰ ਇਦਾਂ ਕਰਨ ਡਿਆ ਵਾ, ਤਲਾਕ ਵਾਲੀਆਂ ਗੱਲਾਂ ਕਰਨ ਡਿਆ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪਣੀ ਮਰਜ਼ੀ ਨਾਲ ਕਰਨ ਡਿਆ ਜੋ ਵੀ ਕਰਨ ਡਿਆ ਵਾ, ਤੈਨੂੰ ਵਿੱਚ ਬੋਲਣ ਦੀ ਲੋੜ ਨਹੀਂ ਹੈਗੀ।
ਨਹੀਂ ਚੁੱਕਣਾ ਤੇ ਕਿਹਦੀ ਇੱਥੇ ਕਿਹੜੀ ਚੁੱਕਣਾ ਸੀ? ਆਹੋ।
ਉਹਨਾਂ ਨੂੰ ਕਹਿੰਦੀ ਹੋਣੀ ਆ ਲਵਲੀ ਹੋਣਾ ਵੱਲੋਂ, ਉਹਨਾਂ ਨੂੰ ਘਰ ਲਿਆਂਦਾ ਵਾ, ਉਹਨਾਂ ਨੂੰ ਗੱਲਾਂ ਕਰੀ ਜਾਂਦੀ।
ਹੂੰ। ਉਹ ਤੇ ਵਿਚਾਰੇ ਚੰਗੇ ਨੇ ਫੇਰ ਵੀ ਸੌ ਗੁਣ ਸਾਨੂੰ। ਉਹ ਤੇ ਜੇ ਫੋਨ ਕਰਨ ਡਈ ਆ ਨਾ ਤੇ ਜਾ ਕੇ ਤੇ ਲੈ ਆ। ਚਲੋ ਇੰਨਾ ਹੀ ਬੜਾ ਜਿਹੜਾ ਫੋਨ ਕਰਨ ਡਈ ਆ ਤੇ ਚੱਲ ਤੂੰ।
ਭੈਣ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਉਹਨੇ ਆਪੇ ਟਿਕਾਣੇ ਆਉਣਾ, ਠੀਕ ਆ ਨਾ? ਹੁਣ ਅਕਲ ਆਉਣ ਪਈ ਉਹਨੂੰ, ਠੀਕ ਆ? ਉਹਨੇ ਆਪੇ ਆ ਜਾਣਾ, ਆਣ ਕੇ ਤੁਹਾਡੇ ਤਰਲੇ ਕਰਨੇ, ਵੇਖੀ ਸਹੀ।
ਆਹੋ।
ਮਾਸੀ ਮੰਮੀ ਨਹੀਂ ਆ ਸਮਝਦੇ, ਇਹ ਕਹਿੰਦੇ ਜਾ ਕੇ ਲੈ ਗਿਆ, ਉਹਨੇ ਫੇਰ ਉਹੀ ਕੰਮ ਕਰੀ ਜਾਣੇ ਆ।
ਨਹੀਂ ਕੋਈ ਕੋਈ ਗੱਲ ਨਹੀਂ, ਆਪੇ ਆਵੇਗੀ। ਉਹ ਫੋਨ ਆਉਣ ਆਪੇ, ਉਹਨੇ ਆਪੇ ਕਰ ਦੇਣਾ ਆਉਣਾ।
ਮੈਂ ਤੇ ਆਖਿਆ ਚੱਲ ਕੋਈ ਬੁਰੇ ਲੱਗੀ ਤਾਂ ਚੱਲ ਲੈ ਆ, ਜੇ ਕਹਿਣ ਡਈ ਆ ਤੇ ਚੱਲ ਲੈ ਆ।
ਮਾਸੀ ਦੀ ਗੱਲ ਠੀਕ ਆ, ਉਹ ਫੋਨ ਹੀ ਤਾਂ ਕਰਨ ਡਈ ਆ ਕਿ ਇਹ ਲੈਣ ਆਵੇ।
ਨਹੀਂ ਨਾ ਲੈਣ ਆਵੇ ਆਹੋ, ਤੇ ਆਪੇ ਆਵੇਗੀ,
ਜਦੋਂ ਗਲਤੀਆਂ ਕੀਤੀਆਂ ਤਾਂ ਭੁਗਤੇ ਫਿਰ ਆਪੇ ਹੀ।
ਮੈਂ ਤੇ ਇਹੋ ਆਹੋ ਇਹ ਤੇ ਗੱਲ ਠੀਕ ਹੈ, ਪਰ ਚੱਲ ਲੈ ਆਉਂਦਾ ਜਾ ਕੇ ਜੇ ਕਰਨ ਡਈ ਸੀ ਤੇ।
ਮੰਮੀ ਮੈਂ ਨਹੀਂ ਜਾਣਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਜੇ ਉਹਨੇ ਆਉਣਾ ਤੇ ਆ ਜੇ, ਨਹੀਂ ਤੇ ਮੇਰੇ ਹੱਥ ਖੜੇ ਆ, ਠੀਕ ਹੈ ਨਾ?
ਚੱਲ ਆਹ ਫਿਰ ਹੋਰ ਕੀ ਕਰਨਾ ਜਦੋਂ ਨਹੀਂ।
ਆਪੇ ਆ ਜਾਏਗੀ, ਠੀਕ ਆ? ਤੈਨੂੰ ਕਾਹਦੀ ਕਾਹਲੀ ਪਈ ਆ? ਮੈਂ ਤੈਨੂੰ ਪਹਿਲਾਂ ਵੀ ਦੱਸੀ ਇਹ
ਮੈਂ ਤੇ ਇਹੋ ਕਹਿੰਦੀ ਸੀ ਵੀ ਚੱਲ।
ਇਹਨਾਂ ਨੂੰ ਇਹੋ ਹੀ ਆ ਬਸ, ਫਿਰ ਵੇਲੀ ਨਿਕਲਣਾ ਵਾ।
ਗੱਲ। ਆਹ ਆਹ
ਉਹਨੂੰ ਅਕਲ ਤੇ ਆਉਣ ਦੋ ਉਹਨੂੰ।
ਚੱਲ ਮੈਂ ਕੀ ਕਰਾਂ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਮੈਂ ਤੇ ਇਹੋ ਘਰ ਕਹਿੰਦੀ ਕਿਤੇ ਘਰ ਨਾ ਟੁੱਟੇ, ਬਸ ਆਹੋ ਗੱਲ ਤੋਂ ਡਰਨੀ।
ਸਮਝਣੀ, ਤੂੰ ਚੁੱਪ ਕਰਕੇ ਤੇ ਬਹਿ ਜਾ। ਕੋਈ ਗੱਲ ਨਹੀਂ, ਉਹਨੇ ਇੱਥੇ ਹੀ ਆਉਣਾ ਵਾ, ਕਿਤੇ ਨਹੀਂ ਜਾਣਾ ਉਹਨੇ।
ਘਰ ਮੈਂ ਵੀ ਟੁੱਟਿਆ ਸੀ ਪਹਿਲਾਂ ਵੀ, ਤੁਸੀਂ ਹਵੇਲੀ ਜਾ ਕੇ ਬੈਠੇ ਸੀ, ਮੈਂ ਇੱਥੇ ਬੈਠਾ ਸੀ, ਉਹ ਵਸਣ ਡਿਆ ਸੀ ਘਰ।
ਆਹ ਭੂਵੇ ਤੂੰ ਆਪ ਹੀ ਚੜਾਇਆ ਉਹਨੂੰ, ਠੀਕ ਆ?
ਮੈਂ ਤੇ ਬਥੇਰਾ ਪੁੱਤ ਪੁੱਤ ਕਰਦੀ ਰਹੀ ਆ। ਆਹ ਉਹਨੇ ਤੇ ਕੀਤੇ ਹੀ ਨਾ।
ਪਰ ਉਹਨੇ ਕੀਤੇ ਪੁੱਤਾਂ ਵਾਲੇ ਕੰਮ। ਹਾਂ
ਮੰਮੀ ਉਹਦੀਆਂ ਗੱਲਾਂ ਛੱਡੋ, ਮਾਸੀ ਲਈ ਚਾਹ ਬਣਾ ਕੇ ਲਿਆਓ।
ਚੱਲ ਤੁਸੀਂ ਬੈਠੋ ਦੋਵੇਂ ਜਣੇ ਕਰੋ ਹਾਂ ਪੁੱਤ ਗੱਲਾਂ ਤੇ ਮੈਂ ਚਾਹ ਬਣਾਉਣੀ ਘੁੱਟ, ਅੱਡੀ ਮੇਰੀ ਤੁਰ ਨਹੀਂ ਡਈ।
ਹੋਰ ਮਾਸੀ ਜੀ, ਮਾਸਾ ਦਾ ਆਉਂਦਾ ਫੋਨ?
ਹਾਂ ਹਾਂ ਹੁੰਦਾ, ਠੀਕ ਠਾਕ।
ਚਲੋ ਵਧੀਆ, ਠੀਕ ਠਾਕ।
ਆਹ ਹੁੰਦਾ। ਤੂੰ ਸੁਣਾ, ਕੰਮ ਕਾਰ ਕਿੱਦਾਂ, ਠੀਕ ਠਾਕ?
ਕੰਮ ਕਾਰ ਡੰਗਰਾਂ ਦਾ ਤੁਹਾਨੂੰ ਪਤਾ ਹੀ ਆ।
ਆਹੋ ਇਹ ਤੇ ਹੈ।
ਬੈਠੇ ਆ।
ਉਹ ਆਹੋ ਬੈਠਾ ਹੈ।
ਕਰ ਲਿਆ ਕੰਮ ਧੰਦਾ?
ਕੰਮ ਤੇ ਹੋ ਗਿਆ ਆ, ਬਾਹਰ ਦਈ ਸੀ ਝਾੜੂ ਲਾਉਣ ਤੇ ਉਹ ਮੈਨੂੰ ਜ਼ਿਆਦਾ ਫਿਰ ਦਲਜੀਤ ਕੀ ਮਾਸੀ ਆਈ ਆ।
ਅੱਛਾ। ਅੱਛਾ।
ਟੱਕਰੀ ਸੀ ਨਾ ਮੈਨੂੰ ਇੱਥੇ, ਕਹਿੰਦੀ ਮੈਂ ਤਾਂ ਚੱਲੀ ਆ ਹਵੇਲੀ।
ਅੱਛਾ।
ਤੇ ਮੈਂ ਕਿਹਾ ਹਵੇਲੀ ਨਾ ਜਾਇਓ, ਉਹਦੇ ਘਰ ਆ ਗਏ ਆ।
ਠੀਕ ਆ।
ਉਹਦੇ ਭੁਲੇਖੇ ਇਹੋ ਹੀ ਵੀ ਘਰੇ ਹਲੇ ਵੀ ਹਵੇਲੀ ਆ।
ਤੇ ਤੂੰ ਦੱਸ ਦੇਣਾ ਸੀ ਨਾ ਉਹਨਾਂ ਨੂੰ ਸਾਰੀ ਗੱਲ।
ਨਹੀਂ, ਮੈਂ ਦੱਸਤਾ ਉਹਨਾਂ ਨੂੰ, ਮੈਂ ਕਿਹਾ ਲਿਆਂਦੇ ਆ ਘਰ, ਭੈਣਾ ਆਉਂਦੇ ਹੀ ਨਹੀਂ ਸੀ।
ਹੂੰ।
ਉਹ ਤੇ ਆਖੀ ਜਾਂਦੇ ਸੀ ਆਪਾਂ ਆਉਣਾ ਹੀ ਨਹੀਂ ਆ ਜਿੰਨ ਤੱਕ ਸੰਦੀਪ ਨਹੀਂ ਆਉਂਦੀ। ਮੈਂ ਕਿਹਾ ਵੀ ਘਰ ਤੁਸੀਂ ਬਣਾਉਂਦੇ ਮਰ ਗਏ, ਸਾਰਾ ਕੁਝ ਤੁਸੀਂ ਕੀਤਾ ਤੇ ਹੁਣ ਇਹ ਸੰਦੀਪ ਆਊ ਤੇ ਫੇਰ ਆਪਾਂ ਜਾਣਾ।
ਆਹੋ।
ਹੁਣ ਸਮਝਾਊ ਆਪੇ ਉਹਨਾਂ ਨੂੰ, ਕਰੂ ਗੱਲਬਾਤ ਆਪਣੀ ਭੈਣ ਦੇ ਨਾਲ।
ਇਹ ਅੱਗੇ ਵੀ ਇੱਕ ਦਿਨ ਆਈ ਸੀ, ਕੀ ਕਰਨ ਆਉਂਦੀ ਏ?
ਮੈਨੂੰ ਤਾਂ ਲੱਗਦਾ ਵਾ ਜਿਹੜੇ ਪੈਸੇ ਨਹੀਂ ਇਹਨਾਂ ਕੋਲ ਲਏ ਜਾਂਦੇ ਉਹਨਾਂ ਨੇ, ਦਲਜੀਤ ਉਹਨਾਂ ਨੇ, ਉਹ ਜਾਪਦਾ ਲੈਣ ਆਉਂਦੀ ਆ।
ਆਹੋ। ਹੂੰ ਹੂੰ।
ਹੋਰ ਤੇ ਜਗਤ ਨੂੰ ਕੀ ਕੰਮ ਆ ਭਲਾ, ਐਡਾ ਭਲਾ ਪਤਾ ਲੈਣ ਚੱਲਿਆ, ਉਹ ਤਾਂ ਬੰਦਾ ਹਾਲ ਚਾਲ ਫੋਨ ਤੇ ਪੁੱਛ ਹੀ ਲੈਂਦਾ ਵਾ।
ਉਹ ਚੱਲ ਉਹਨੂੰ ਵੀ ਵਿਚਾਰੀ ਨੂੰ ਲੋੜ ਹੋਊਗੀ ਤਾਂ ਹੀ ਆਉਂਦੀ ਹੋਊਗੀ, ਘਰਾਂ ਵਰਗੇ ਘਰ ਵਾ ਹੁਣ। ਮੈਂ ਤਾਂ ਇੱਕ ਗੱਲ ਹੋਰ ਸੋਚਣ ਡਿਆ ਵਾਂ। ਮੈਂ ਤੈਨੂੰ ਉਦਣ ਵੀ ਕਿਹਾ ਸੀ ਕਿ ਜਿਹੜਾ ਦੋ ਲੱਖ ਰੱਖਿਆ ਵਾ ਨਾ ਇਹਨਾਂ ਦਾ, ਉਹ ਚੋਂ ਲੱਖ ਦੇ ਦਈਏ ਫਿਰ ਇਹਨਾਂ ਨੂੰ, ਆਪੇ ਫੜਾ ਦੇਣਗੇ ਉਹਨੂੰ, ਹੁਣ ਆਈ ਤੇ ਹੈ ਹੀ ਆ।
ਦੱਸ ਤੁਸੀਂ ਵੀ ਏਦਾਂ ਕਰੀ ਜਾਂਦੇ ਆ, ਆਪਣੇ ਘਰ ਦਾ ਖਰਚਾ ਵੀ ਵੇਖੋ ਨਾ ਥੋੜਾ ਬਹੁਤਾ।
ਉਹ ਘਰ ਦਾ ਖਰਚਾ ਅੱਗੇ ਵੀ ਚੱਲਣ ਡਿਆ ਸੀ।
ਇੰਨੇ ਲੱਖਾਂ ਦੇ ਲੱਖ ਮਾਫ ਕੀਤਿਆਂ ਵਾਰਾ ਖਾਂਦਾ ਉਹ।
ਉਹ ਮਾਫ ਤੇ ਨਹੀਂ ਕਰਨੇ ਤੇ ਪਰ ਹੁਣ ਉਹ ਕਿੱਥੋਂ ਦੇਣ ਉਹਨੂੰ, ਉਹਦੇ ਆਪ ਥੱਲੇ ਲੱਗੇ ਆ।
ਲੱਗੇ ਤੇ ਸਹੀ ਆ ਥੱਲੇ, ਪਰ ਉਹਨਾਂ ਨੂੰ ਤਾਂ ਹੁਣੀ ਅਕਲ ਆਈ ਨਾ ਥੋੜੀ ਜਿਹੀ, ਨਾ ਹਾਂ ਉਹਦੇ ਮਗਰ ਲੱਗਦੇ ਜਿਹੜੀ ਆਈ ਸੀ।
ਜਿਹੜੇ ਆਪਣੇ ਪੈਸੇ ਆ ਨਾ, ਅਸੀਂ ਹੌਲੀ ਹੌਲੀ ਲਈ ਜਾਵਾਂਗੇ ਉਹਨਾਂ ਕੋਲ, ਤੇ ਜਿਹੜਾ ਆਹ ਵਾਲਾ ਲੱਖ ਵਾ ਨਾ, ਇਹ ਫੜਾ ਆਉਂਦੇ ਆ।
ਚੱਲ ਵੇਖ ਲਓ ਮਰਜ਼ੀ ਆਪਣੀ ਜਿੱਦਾਂ ਤੁਸੀਂ ਕਰਨੀ ਆ।
ਨੇ ਕਰਨਾ ਕੀ ਆ, ਵੇਖ ਲੈ ਤੂੰ ਵੀ ਮਰਜ਼ੀ, ਜੇ ਤਾਂ ਫੜਾਉਣੇ ਆ ਤਾਂ ਫੜਾ ਆਉਂਦੇ ਆ, ਤਾਂ ਹੀ ਆਉਂਦੀ ਆ।
ਚੱਲ ਵੇਖ ਲਓ ਕੋਈ ਨਹੀਂ।
ਉਹ ਆਹੋ ਲੱਖ ਦੇ ਆਉਂਦੇ ਆ ਤੇ ਲੱਖ ਰੱਖ ਲਾਂਗੇ, ਤੇ ਉਹਨਾਂ ਨੂੰ ਕਵਾਂਗੇ ਵੀ ਤੁਹਾਡੇ ਦੂਜੀ ਰਕਮ ਚੋਂ ਕੱਟ ਲੈਣੀ ਆ ਅਸੀਂ, ਜਿਹੜੇ ਤੁਸੀਂ ਦੇਣੇ ਆ ਸਾਨੂੰ, ਹਨਾ।
ਹੂੰ। ਚਲੋ ਕੋਈ ਨਹੀਂ, ਇਦਾਂ ਹੀ ਕਰ ਲਓ। ਹੂੰ।
ਤੇ ਵੇਖ ਲੈ ਫਿਰ ਉੱਥੇ ਪਏ ਆ ਅਲਮਾਰੀ 'ਚ, ਲਿਆ ਕੱਢ ਕੇ ਤੇ ਫੜਾਈਏ ਫਿਰ ਉਹਨਾਂ ਨੂੰ।
ਦੇ ਆਈਏ ਫਿਰ।
ਉਹ ਆਹੋ, ਉਹਨਾਂ ਦੀ ਵੀ ਖਲਾਸੀ ਹੋਊਗੀ ਵਿਚਾਰਿਆਂ ਦੀ।
ਚਲੋ ਠੀਕ ਆ ਫਿਰ, ਜੇ ਦੇਣੇ ਆ।
ਆਹੋ, ਫੇਰ ਬੋਲੂਗੀ ਆਣ ਕੇ ਇਹਨਾਂ ਨੂੰ, ਅੱਗੇ ਇੱਕ ਕੋਲ ਖਲਾਸੀ ਨਹੀਂ ਹੋਣੀ ਤੇ ਮੁੜ ਕੇ ਦੂਜੀ ਵੀ ਆਣ ਕੇ ਬੋਲੂਗੀ।
ਚਲ ਆ ਜਾਓ ਫਿਰ, ਜਾਣਾ ਵਾ, ਚੱਲੀਏ ਫਿਰ ਗਾ।
ਆਹੋ ਚੱਲ ਫਿਰ। ਚਾਚੀ ਜੀ, ਦਲਜੀਤ ਕਿੱਥੇ ਗਿਆ ਵਾ?
ਪੁੱਤ ਹੁਣੇ ਹੀ ਫੋਨ ਆਇਆ ਸੀ, ਹੁਣੇ ਬਾਹਰ ਨਿਕਲ ਕੇ ਗਿਆ ਸੀ, ਮੈਨੂੰ ਲੱਗਦਾ ਹਵੇਲੀ ਵੱਲ ਚਲ ਗਿਆ ਨਾ।
ਠੀਕ ਹੈ ਠੀਕ ਹੈ, ਚੱਲ ਕੋਈ ਨਹੀਂ, ਆਪੇ ਆ ਜਾਂਦਾ।
ਚਾਚੀ ਜੀ, ਅਸੀਂ ਵੀ ਨਾ ਤੁਹਾਡੇ ਵਾਲੇ ਇੱਕ ਕੰਮ ਹੀ ਆਏ ਆ।
ਅੱਛਾ, ਕਿਹੜਾ ਕੰਮ?
ਮੈਨੂੰ ਇਹ ਸੀ ਵੀ ਆਪਾਂ ਨਾ ਥੋੜੇ ਜਿਹੇ ਪੈਸੇ ਤੁਹਾਡੇ ਦੇ ਦਈਏ, ਆਹ ਫੜੋ ਥੋੜੇ ਜਿਹੇ।
ਪੁੱਤ ਪੈਸੇ ਤੇ ਅਸੀਂ ਦੇਣੇ ਨੇ ਤੁਹਾਡੇ।
ਉਹ ਨਹੀਂ ਨਹੀਂ, ਫੜੋ ਤੁਸੀਂ, ਜਿਹੜੇ ਮਾਸੀ ਉਹਨਾਂ ਦੇ ਦੇਣੇ ਆ ਨਾ ਤੁਸੀਂ ਪੈਸੇ, ਚਲੋ ਥੋੜੇ ਬਹੁਤੇ ਦੇ ਦਿਓ ਇਹਨਾਂ ਦੇ।
ਅੱਛਾ। ਚੱਲ ਕੋਈ ਗੱਲ ਨਹੀਂ, ਤੁਸੀਂ ਤੁਹਾਡੇ ਦੇਣੇ ਹੀ ਨੇ ਅਸੀਂ, ਚੱਲ ਰੱਖ ਲਓ ਤੁਸੀਂ, ਮੁੜ ਕੋਈ ਗੱਲ ਨਹੀਂ ਫੇਰ ਲੈ ਲਾ।
ਚਲੋ ਕੋਈ ਨਹੀਂ, ਜਿਹੜੇ ਸਾਡੇ ਆਉਣੇ ਆ ਨਾ, ਕੋਈ ਨਹੀਂ, ਗਾੜੀ ਜੇ ਝੋਨਾ ਆਊਗਾ ਕੋਹਾ ਆਊ, ਕੋਈ ਗੱਲ ਨਹੀਂ, ਉਦੋਂ ਦੇ ਦਿਓ।
ਚੱਲ
ਤੁਸੀਂ ਆ ਤੁਸੀਂ ਥੋੜੇ ਬਹੁਤੇ ਨਾ ਦੇ ਦਿਓ ਉਹਨਾਂ ਨੂੰ, ਉਹਨਾਂ ਵਿਚਾਰਿਆਂ ਦਾ ਵੀ ਖਰਚਾ ਖੁਰਚਾ ਫਿਰ ਏਦਾਂ ਹੀ ਆ।
ਚੱਲ ਪੁੱਤ, ਤੁਸੀਂ ਰੱਖ ਲੈਂਦੇ, ਮੈਂ ਤਾਂ ਕਹਿੰਦੀ।
ਉਹ ਨਹੀਂ ਨਹੀਂ ਚਾਚੀ ਜੀ, ਤੁਸੀਂ ਰੱਖੋ, ਹੈਗਾ ਸਾਡੇ ਕੋਲ ਖਰਚਾ ਵਰਚਾ।
ਚੱਲ ਕੋਈ ਨਹੀਂ, ਇਹਨੂੰ ਮੈਂ ਦੇ ਦੇਣੇ ਸੀ ਝੋਨੇ ਤੇ ਤੁਸੀਂ ਰੱਖ ਲੈਂਦੇ।
ਚਲੋ ਕੋਈ ਨੀ, ਥੋੜੇ ਦੇ ਦਿਓ, ਥੋੜੇ ਕੋਈ ਨੀ ਫੇਰ ਦਿੱਤੇ ਜਾਣਗੇ।
ਠੀਕ ਆ।
ਆਹੋ।
ਲੈ ਫਿਰ ਸਿਮੀ, ਤੂੰ ਰੱਖ ਲਾ।
ਕੋਈ ਗੱਲ ਨਹੀਂ, ਮੈਂ ਝੋਨੇ ਉਹ ਲੈ ਲਾਂਗੀ, ਵਰਤ ਲਓ ਤੁਸੀਂ ਹਜੇ।
ਨਹੀਂ ਪੁੱਤ, ਤੁਸੀਂ ਉਹ ਪੁੱਤ ਸਿਮੀ, ਲੈ ਜਾ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ, ਮੈਂ ਝੋਨੇ ਉਹ ਲੈ ਲਾਂਗੀ। ਨਹੀਂ ਨਹੀਂ, ਕੋਈ ਗੱਲ ਨੀ।
ਮੇਰੀ ਗੱਲ ਸੁਣ, ਘਰ ਖਰਚੇ ਜਾਣੇ ਨੇ। ਹੁਣ ਉਹਨਾਂ ਨੇ ਮੈਂ ਬਦੋ ਬਦੀ ਦੇ ਦਿੱਤੇ ਨੇ।
ਕੋਈ ਗੱਲ
ਚੱਲ ਤੂੰ ਕੋਈ ਗੱਲ ਨਹੀਂ, ਲੈ ਜਾ।
ਤੁਸੀਂ ਆਪਣੀ ਲੋੜ ਪੂਰੀ ਕਰ ਲਓ, ਮੈਂ ਝੋਨੇ ਉਹ ਲੈ ਲਾਂਗੀ। ਮੈਂ ਤੇ ਭਾਜੀ ਦਾ ਪਤਾ ਲੈਣ ਆਈ ਸੀ, ਮੈਂ ਪੈਸੇ ਲੈਣ ਥੋੜੀ ਆਈ ਆ।
ਨਹੀਂ, ਉਹ ਤੇ ਵਿਚਾਰੇ ਚੱਲ ਆ ਗਏ ਨੇ ਹੁਣ ਤੇ ਦੇਣ ਦੇ ਨੇ ਉਹਨਾਂ ਨੂੰ, ਚੱਲ ਹੋਣਗੇ ਹਜੇ ਅੰਦਰ ਵੀ ਚੱਲ ਫੜਾ ਦਿੰਦੇ ਆ ਪੈਸੇ।
ਹੂੰ।
ਤੇ ਚੱਲ ਕੋਈ ਗੱਲ ਨਹੀਂ, ਫੇਰ ਲੈ ਲਾਂਗੇ, ਫੇਰ ਲੋੜ ਪਏਗੀ ਨਾ, ਫੇਰ ਲੈ ਲਾਂਗੇ।
ਨਹੀਂ, ਵਰਤ ਲਓ ਜੇ ਵਰਤਣੇ ਆ ਤੇ ਕੋਈ। ਠੀਕ।
ਤੇ ਚੱਲ ਏਦਾਂ ਘਰ ਖਰਚੇ ਜਾਂਦੇ ਨੇ।
ਆਹੋ, ਨਹੀਂ ਉਹ ਤੇ ਹੈ।
ਹਾਂ, ਤੇ ਉਹ ਵੀ ਵਿਚਾਰੇ ਚੰਗੇ ਨੇ, ਉਹਨਾਂ ਦੇ ਸਗੋਂ ਕਿੰਨੇ ਦੇਣ ਵਾਲੇ ਆ ਤੇ ਫੇਰ ਵੀ ਉਹਨਾਂ ਦੇ ਦਿੱਤੇ ਨੇ।
ਹਾਂਜੀ। ਰੁਪਿੰਦਰ, ਕੋਈ ਗੱਲ ਨਹੀਂ, ਤੂੰ ਵਧੀਆ ਕੀਤਾ ਮੇਰੇ ਭੈਣ ਭਣੋਈਏ ਨੂੰ ਘਰ ਲੈਣ ਤਾਂ, ਤੇਰਾ ਭਲਾ ਹੋਵੇ। ਤੇ ਦਲਜੀਤ ਦੱਸਣ ਡਿਆ ਸੀ ਵੀ ਉਹ ਮੈਨੂੰ ਫੋਨ ਡਈ ਕਰਨ। ਕੋਈ ਗੱਲ ਨਹੀਂ, ਉਹਨੂੰ ਅਕਲ ਆ ਜਾਣੀ ਆ, ਆਪੇ ਆਏਗੀ।
ਉਹ ਕੋਈ ਗੱਲ ਨਹੀਂ ਆ ਮਾਸੀ ਜੀ, ਮੈਂ ਤੇ ਇਹੋ ਗੱਲ ਇਹਨਾਂ ਨੂੰ ਚਾਚੀ ਹੁਣਾਂ ਨੂੰ ਵੀ ਸਮਝਾਉਂਦੀ ਸੀ।
ਹਾਂਜੀ। ਹਾਂਜੀ।
ਮੈਂ ਤੁਹਾਨੂੰ ਇਹੋ ਹੀ ਕਿਹਾ ਸੀ ਵੀ ਤੁਸੀਂ ਆਪਣੇ ਘਰ ਜਾਓ, ਉਹ ਕੁਛ ਨਹੀਂ ਕਰ ਸਕਦੀ।
ਹਾਂਜੀ।
ਇਹ ਆ ਵੀ ਭੂਏ ਚੜਾਈ ਆ ਇਹਨਾਂ ਨੇ ਪਹਿਲਾਂ।
ਆਹ, ਨਹੀਂ, ਮੇਰੀ ਭੈਣ ਦਾ ਕਸੂਰ ਆ, ਇਹਨੇ ਚੜਾਇਆ ਭੂਏ।
ਪਹਿਲਾਂ ਇਹਨਾਂ ਨੇ ਭੂਏ ਚੜਾ ਛੱਡੀ ਆ ਤੇ ਹੁਣ ਪਛਤਾਉਣ ਦਾ ਕੀ ਫਾਇਦਾ?
ਫਾਇਦਾ, ਹਾਂ।
ਉਹੀ ਬੰਦਾ ਪਹਿਲਾਂ ਹਿਸਾਬ ਦਾ ਰੱਖੇ ਤੇ ਹੁਣ ਤੱਕ ਆਹ ਵਾਲਾ ਮੌਕਾ ਨਾ ਆਉਂਦਾ।
ਨਾ ਆਉਂਦਾ।
ਉਹ ਮਾਸੀ ਜੀ, ਉਹਨੇ ਘਰ ਹੀ ਆਉਣਾ, ਏਡੀ ਸਿੱਧੀ ਗੱਲ ਵਾ।
ਆਹ।
ਜੇ ਤੇ ਉਹਦੀ ਮਾਂ ਉਹਦਾ ਨਾ ਸਾਥ ਦਊਗੀ ਨਾ, ਤਾਂ ਉਹ ਇੱਥੇ ਹੀ ਵਸੂਗੀ, ਤੇ ਜੇ ਮਾਂ ਦੀ ਵੀ ਸ਼ਹਿ ਹੋਈ, ਸਾਰਾ ਕੁਝ ਉਹਨੇ ਵੀ ਕੀਤਾ, ਤੇ ਫਿਰ ਕੰਮ ਔਖਾ ਹੀ ਆ।
ਹਾਂਜੀ, ਵਸੇਗੀ ਆ। ਆਹ।
ਨਹੀਂ, ਮਾਂ ਤੇ ਵਿਚਾਰੀ ਚੰਗੀ ਹੈ, ਮਾਂ ਤੇ ਕਹਿਣ ਡਈ ਹੈ।
ਨਹੀਂ, ਭੈਣ ਜੀ ਦੱਸਣ ਡਈ ਵੀ ਮੰਮੀ ਉਹਦੀ ਚੰਗੀ ਆ।
ਉਹੀ ਤੇ ਮੈਂ ਚਾਚੀ ਜੀ ਕਹਿਣੀ ਆ ਵੀ ਜੇ ਮਾਂ ਨਾ ਕਵੇ, ਜੇ ਤੇ ਮਾਂ ਆਖੂਗੀ ਵੀ ਚੱਲ ਧੀਏ ਆਪਣੇ ਘਰ, ਤੇਰਾ ਘਰ ਉਹੋ ਹੀ ਆ, ਫੇਰ ਤੇ ਆਪੇ ਇੱਥੇ ਆਊਗੀ।
ਹਾਂ, ਮਾਂ ਤੇ ਅਕਲ ਵਾਲੀ ਲੱਗ।
ਤੇ ਜਦੋਂ ਫਿਰ ਮਾਵਾਂ ਵਿਗਾੜ ਦਿੰਦੀਆਂ ਵਾ ਵੀ ਨਹੀਂ ਪੁੱਤ ਤੂੰ ਇੱਥੇ ਰਹਿ, ਤੇਰਾ ਉੱਥੇ ਕੀ ਆ, ਉਹ ਅਜੇ ਆ, ਤੇ ਫਿਰ ਆਪੇ ਭੂਏ ਚੜਦੀਆਂ ਵਾ।
ਆਹੋ, ਕਈ ਮਾਵਾਂ ਭੂਏ ਚੜਾ ਦਿੰਦੀਆਂ ਨੇ ਤੇ ਕਈ ਚੰਗੀਆਂ ਹੁੰਦੀਆਂ ਸਮਝਦਾਰ।
ਉਹੋ ਹੀ ਨਾ। ਚਲੋ ਕੋਈ ਨੀ, ਫਿਕਰ ਨਾ ਕਰੋ। ਇਹ ਨਾ ਵਾਧੇ ਘਾਟੇ ਸਾਰੇ ਘਰਾਂ 'ਚ ਹੁੰਦੇ ਹੀ ਰਹਿੰਦੇ ਆ, ਕਿਹੜੇ ਘਰ ਨਹੀਂ ਹੁੰਦੇ ਹੈਗੇ।
ਆਹ, ਇਹ ਤੇ ਹੁੰਦੇ ਹੀ ਰਹਿੰਦੇ।
ਹਰ ਇੱਕ ਘਰ ਹੁੰਦੀ ਆ।
ਆਹੋ, ਤੇ
ਨਾਲੇ ਚਾਚੀ ਜੀ, ਜਿੱਦਾਂ ਦਲਜੀਤ ਕਹਿੰਦਾ ਵਾ ਨਾ, ਉਦਾਂ ਹੀ ਕਰੋ ਤੁਸੀਂ।
ਠੀਕ ਆ।
ਉਹਨੂੰ ਤਰਲਿਆਂ ਤੇ ਆਲਾਂ ਤੋਂ ਪੂਰੀ, ਫੇਰ ਹੀ ਜਾ ਕੇ ਲਿਆਵਾਂਗੇ।
ਆਹੋ,
ਆਪੇ ਫੋਨ ਕਰੇਗੀ ਵੀ ਆ ਜਾਓ, ਮੈਨੂੰ ਲੈ ਜਾਓ ਆਣ ਕੇ।
ਆਹੋ।
ਤੁਸੀਂ ਮਜ਼ੇ ਨਾਲ ਆਪਣਾ ਰੋਟੀ ਪਾਣੀ ਪਕਾਓ, ਖਾਓ, ਤੁਹਾਨੂੰ ਐਡੀ ਫਿਕਰ ਕਰਨ ਦੀ ਲੋੜ ਹੀ ਨਹੀਂ ਹੈ ਕੋਈ।
ਆਹ, ਖਾਓ।
ਫਿਕਰ ਤੇ ਹੁੰਦੀ ਆ, ਲੋਕੀ ਗੱਲਾਂ ਬੜੀਆਂ ਕਰਦੇ ਨੇ।
ਉਹ ਗੱਲਾਂ ਕਰਨ ਚਾਚੀ ਹੁਣ ਕਿੱਦਾਂ ਮੂੰਹ ਫੜ ਲੈਣਾ ਵਾ।
ਬਾਹਰ ਨਿਕਲੇ ਮਾੜਾ ਜਿਹਾ ਹੀ ਤੇ ਉਸੇ ਵੇਲੇ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ ਵੀ ਪਹਿਲਾਂ ਇਹਨਾਂ ਨੂੰ ਕੱਢਿਆ ਘਰੋਂ, ਫਿਰ ਹੁਣ ਉਹਨੂੰ ਕੱਢ ਸੁੱਟਿਆ ਇਹਨਾਂ ਨੇ ਮੁੰਡੇ ਨੂੰ।
ਤੇ ਚਲੋ ਕੋਈ ਨਹੀਂ ਆ, ਜੇ ਤੁਹਾਡੇ ਘਰ ਵਾ ਤੇ ਉੱਥੇ ਲੋਕਾਂ ਦੇ ਘਰ ਕਿਹੜਾ ਨਹੀਂ ਆ, ਸਾਰੇ ਘਰਾਂ 'ਚ ਹੀ ਹੁੰਦੀਆਂ ਵਾ।
ਆਹ ਹੁੰਦੀਆਂ ਹੁੰਦੀਆਂ, ਪਰ ਲੋਕੀ ਨੀ ਨਾ, ਤੁਹਾਨੂੰ ਪਤਾ ਹੀ ਹੈ, ਆਪਣੀਆਂ ਨੀ ਨਾ ਯਾਦ ਰੱਖਦੇ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ ਬਹੁਤੀ। ਇਹ ਏਦਾਂ ਹੀ ਦੁਨੀਆਦਾਰੀ ਚੱਲਦੀ ਆਈ ਹੈ, ਸਾਰਿਆਂ ਘਰੀ ਹੁੰਦੀਆਂ ਵਾ, ਸਭ ਕੁਝ ਹੁੰਦਾ ਵਾ।
ਆਹ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ।
ਪੁੱਤ, ਤੁਸੀਂ ਨਾ ਬੈਠੋ ਤੇ ਮੈਂ ਚਾਹ ਬਣਾਉਣੀ ਆ ਘੁੱਟ ਘੁੱਟ।
ਉਹ ਨਹੀਂ ਨਹੀਂ ਚਾਚੀ ਜੀ, ਅਸੀਂ ਜਾਣਾ ਵਾ ਸ਼ਹਿਰ ਨੂੰ, ਜਾਣਾ ਸੀ ਮਾੜਾ ਜਿਹਾ।
ਮੇਰੀ ਗੱਲ ਸੁਣ, ਜਿੰਨੀ ਵਾਰੀ ਤੁਸੀਂ ਆਉਂਦੇ ਜੇ ਨਾ, ਇਦਾਂ ਹੀ ਜਾਂਦੇ ਜੀ। ਥੋੜ੍ਹੀ ਥੋੜ੍ਹੀ ਬਣਾਉਣੀ ਆ ਦੀਦੀ ਗਲਾਸੀ, ਬੈਠੋ ਤੁਸੀਂ ਤੇ ਗੱਲਾਂ ਗੱਲਾਂ ਮਾਰੋ।
ਜਾ ਪੀ ਲਗਾ
ਭਾਜੀ ਸਤਿ ਸ਼੍ਰੀ ਅਕਾਲ ਭਾਜੀ।
ਆਇਆ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ ਵਧੀਆ, ਠੀਕ ਠਾਕ। ਹੋਰ ਕਿੱਧਰ ਆਏ?
ਵਧੀਆ ਵਧੀਆ। ਮੈਂ ਤੁਹਾਡੇ ਵੱਲ ਕੰਮ ਹੀ ਆਈ ਸੀ।
ਹਾਂਜੀ ਹਾਂਜੀ, ਦੱਸੋ।
ਕੱਲ ਵੀ ਗਈ ਸੀ ਤੁਹਾਡੇ ਘਰ।
ਅੱਛਾ, ਆਹੋ ਦੱਸਣ ਦੀ ਮੰਮੀ ਨਹੀਂ ਆਈ।
ਤੇ ਹਾਂਜੀ, ਚਾਚੀ ਮਿਲੇ, ਤੁਸੀਂ ਮਿਲੇ ਨਹੀਂ ਸੀ।
ਆਇਆ ਉਹ ਇੱਧਰ ਖਲੋ ਕੇ ਗੱਲ ਕਰਨੀ ਗੋਆ।
ਭਾਜੀ ਗੱਲ ਏਦਾਂ ਵਾ, ਤੁਹਾਨੂੰ ਦੱਸਿਆ ਹੋਣਾ ਚਾਚੀ ਨੇ ਕਿ ਕੀ ਹੋਇਆ ਮੇਰੇ ਨਾਲ।
ਹੂੰ, ਆਹੋ ਆਈ। ਠੀਕ ਹੈ।
ਤੇ ਮੈਂ ਤਾਂ ਤਾਂ ਆਈ ਸੀ ਤੁਹਾਡੇ ਵੱਲ ਕਿ ਤੁਸੀਂ ਜਾ ਕੇ ਸਮਝਾਓ ਉਹਨਾਂ ਨੂੰ, ਤੁਹਾਡੇ ਕੋਲ ਡਰਦੇ ਆ।
ਮੈਨੂੰ ਉਹ ਲੱਗ ਗਿਆ ਪਤਾ ਆਇਆ ਸੀ ਤੇਰੇ ਪਿੰਡੋਂ ਫੋਨ ਮੈਨੂੰ, ਤੈਨੂੰ ਤਾਂ ਪਤਾ ਹੀ ਆ ਮੁੰਡੇ ਪੜ੍ਹਦੇ ਪੁੜਦੇ ਰਹੇ ਆ ਮੇਰੇ ਨਾਲ ਉੱਥੋਂ ਦੇ। ਤੇ ਗੱਲ ਵਾ ਇਦਾਂ ਵੀ ਜੇ ਤੇ ਤੂੰ ਕਵੇਂ ਉਹਨਾਂ ਦਾ ਕਸੂਰ, ਤੇ ਉਹਨਾਂ ਦਾ ਕਸੂਰ ਤਾਂ ਨਹੀਂ ਉਹ ਕੋਈ ਵੀ, ਤੂੰ ਬੁੱਢੇ ਬਾਰੇ ਮਾਂ ਪਿਓ ਨੂੰ ਦਿੱਤਾ ਧੱਕਾ। ਤੇ ਚੱਲ ਜੇ ਤੂੰ ਕਹਿੰਦੀ ਵੀ ਉਦੋਂ ਤੇਰੀ ਮਦਦ ਤੇ ਆਏ ਵੀ ਸੀ, ਤੇ ਜੇ ਕੋਈ ਪੰਜ ਦਸ ਪਰਸੈਂਟ ਉਹਨਾਂ ਦਾ ਕਸੂਰ ਸੀ ਮੁੰਡੇ ਦਾ, ਜਿੱਥੇ ਗਲਤੀ ਸੀ ਮੁੰਡਾ ਉਹਨੂੰ ਕੀਤਾ ਸੀ। ਹੁਣ ਇਸ ਟਾਈਮ ਪੂਰੀ ਗਲਤੀ ਤੇਰੀ ਹੈ ਕੁੜੀਏ। ਜੇ ਤੂੰ ਚਾਹੁੰਦੀ ਆ ਵੀ ਘਰ ਵਸ ਜੇ ਤੇ ਇਹ ਕੰਮ ਤੇਰਾ ਬਿਲਕੁਲ ਗਲਤ ਵਾ, ਤੇ ਚੁੱਪ ਕਰਕੇ ਆਪਣਾ ਲੀੜਾ ਕੱਪੜਾ ਲੈ ਤੇ ਜਾ ਕੇ ਤੇ ਉਹਨਾਂ ਕੋਲ ਮਾਫੀ ਮੰਗ ਲਾ ਤੇ ਘਰ ਜਾ ਕੇ ਆਪਣਾ ਘਰ ਵਸਾਓ। ਬੋ ਏਦਾਂ ਰਿਸ਼ਤੇ ਖਰਾਬ ਹੋ ਜਾਂਦੇ ਆ, ਇਹ ਕੰਮ ਨਹੀਂ ਤੇਰੇ ਵਾਸਤੇ ਚੰਗਾ, ਇਹਦਾ ਨਾ ਕਰੋ। ਮੈਂ ਤੇ ਇਹੋ ਗੱਲ, ਮੇਰੀ ਤੇ ਇਹੋ ਹਦਾਇਤ ਵਾ ਵੱਡੇ ਹੋਣ ਦੇ ਨਾਂ ਤੇ, ਮੈਂ ਤੇ ਤੈਨੂੰ ਇਹੋ ਮੱਤ ਦਿੰਦਾ ਵਾ ਵੀ ਚੁੱਪ ਕਰਕੇ ਆਪਣੇ ਘਰ ਵਸਾਓ, ਜਾ ਕੇ ਆਪਣੇ ਘਰ ਰਹੋ।
ਭਾਜੀ ਤੁਸੀਂ ਵੀ ਸਾਰੇ ਉਹਨਾਂ ਦਾ ਹੀ ਸਾਥ ਦੇਣ ਡੇ ਆ, ਮੇਰਾ ਕੋਈ ਵੀ ਨਹੀਂ ਸਾਥ ਦੇਣ ਡਿਆ। ਤੁਹਾਨੂੰ ਚੰਗਾ ਭਲਾ ਪਤਾ ਵਾ ਕਿ ਉਹ ਕਿੱਦਾਂ ਕਰਦੇ ਰਹੇ ਮੇਰੇ ਨਾਲ, ਤੇ ਤੁਸੀਂ ਹਜੇ ਵੀ ਉਹਨਾਂ ਦੀ ਗੱਲ ਕਰਨ ਡੇ ਆ।
ਜਿੱਥੇ ਮੁੰਡੇ ਦੀ ਗਲਤੀ ਮੁੰਡੇ ਦੀ ਕੱਢ ਕੇ ਆਇਆ, ਜਿੱਥੇ ਉਹਦੀ ਮਾਂ ਗਲਤੀ ਉਹਨੂੰ ਕਹਿ ਕੇ ਆਇਆ। ਹੁਣ ਇਸ ਟਾਈਮ ਗਲਤੀ ਸੌ ਪਰਸੈਂਟ ਤੇਰੀ ਹੈ।
ਮੇਰੀ ਗਲਤੀ ਕਾਹਦੀ ਆ ਇਹ ਦੱਸੋ ਨਾ ਮੈਨੂੰ। ਪਹਿਲੀ ਸਿਰਫ ਆਪਣੇ ਨਾਂ ਕਰਵਾਈ ਨਾ।
ਬਹੁਤ ਉਹਨਾਂ ਤੋਂ ਘਰ ਦੇ ਚੋਰੀਆਂ ਕਮਾਈਆਂ, ਕੰਮ ਚੰਗਾ ਥੋੜੀ ਕੀਤਾ। ਚੋਰੀ ਪਾਲੀ ਨਾ ਕਰਾਈ ਤੂੰ ਉਹਨਾਂ ਦੇ, ਸਭ ਕੁਝ ਉਹਨਾਂ ਦੇ ਸਿਰ ਸਵਾ ਪਾਈ ਆ, ਲਾਗੇ ਸਾਗੇ ਵੀ ਉਹਨਾਂ ਦੇ ਬੇਇੱਜ਼ਤੀ ਕਰਵਾਤੀ ਹੈ ਚਾਚੇ ਤਾਇਆਂ 'ਚ। ਏਦਾਂ ਬੰਦਾ ਚੰਗਾ ਥੋੜੀ ਲੱਗਦਾ। ਜੇ ਤੂੰ ਕੋਈ ਇਹੋ ਜਿਹਾ ਕੰਮ ਕਰਨਾ ਸੀ, ਜੇ ਤੂੰ ਪੈਲੀ ਨਾ ਕਰਾਉਣੀ, ਜੇ ਕਿਸੇ ਦਾ ਡਰ ਵੀ ਸੀ ਮੁੰਡੇ ਦਾ, ਉਹਦਾ ਲਵਲੀ ਦਾ, ਚੱਲ ਜੋ ਵੀ ਰੌਲਾ ਸੀ, ਤੇ ਤੂੰ ਪੈਲੀ ਉਹਦੇ ਆਪਣੇ ਪ੍ਰਾਹੁਣੇ ਦੇ ਨਾਲ ਕਰਾਉਂਦੀ, ਤੈਨੂੰ ਆਪਣੇ ਨਾਲ ਕਰਾਉਣ ਦੀ ਕੀ ਲੋੜ ਸੀ?
ਉਹ ਤੁਹਾਨੂੰ ਵੀ ਪਤਾ ਵਾ ਕਿ ਉਹ ਵੀ ਚੋਰੀ ਚੋਰੀ ਆਪਣੇ ਨਾਂ ਹੀ ਕਰਵਾਉਣ ਡੇ ਸੀ। ਜੇ ਮੈਂ ਆਪਣੇ ਨਾਂ ਕਰਵਾ ਲਈ ਤੇ ਫਿਰ ਕੀ ਹੋ ਗਿਆ?
ਉਹ ਚੱਲ ਪਰ ਜੇ ਉਹ ਉਹ ਮਤਲਬ ਗਲਤ ਕਰਨ ਦੇ ਹੀ ਉਹਨਾਂ ਨੂੰ ਗਲਤ ਕੀਤਾ ਵਾ, ਤੂੰ ਇਹ ਗਲਤੀ ਕਿਉਂ ਕਰਨੀ ਸੀ?
ਮੈਂ ਤਾਂ ਸੋਚਿਆ ਸੀ ਕਿ ਤੁਸੀਂ ਸਾਥ ਦਓਗੇ ਮੇਰਾ, ਤੇ ਤੁਸੀਂ ਮੁੱਕਰਨ ਡੇ ਹੁਣ।
ਸੰਦੀਪ, ਸਾਥ ਤੇ ਬਹੁਤ ਤੇਰਾ ਦੇਣਾ ਬਣਦਾ ਨਹੀਂ, ਗੱਲ ਤਾਂ ਇਸ ਟਾਈਮ ਸੌ ਪਰਸੈਂਟ ਗਲਤ ਵਾ। ਤੇ ਜੇ ਉਹਦੇ ਮੈਨੂੰ ਤੇ ਪਤਾ ਲੱਗਾ ਵੀ ਉਹ ਮੁੰਡਾ ਲਵਲੀ ਵਿਚਾਰਾ ਘਰ ਤਾਲੇ ਤੋੜ ਕੇ ਛੱਡ ਕੇ ਆਇਆ, ਤੇਰੇ ਤਾਲੇ ਮਾਰਨੇ ਬਣਦੇ ਨਹੀਂ ਸੀ, ਘਰ ਤੇਰਾ ਕੱਲੀ ਦਾ ਵਾ। ਉਹ ਤੇ ਸਾਰੀ ਜ਼ਿੰਦਗੀ ਬਣਾਉਂਦੇ ਮਰ ਗਏ ਵਿਚਾਰੇ, ਉਹਨਾਂ ਦਾ ਘਰ ਚ ਕੁਛ ਨਹੀਂ ਹੈ।
ਜਦੋਂ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਿਆ ਤੇ ਫਿਰ ਮੈਂ ਤਾਲੇ ਮਾਰਨੇ ਸੀ।
ਪਹਿਲਾਂ ਕੁੜੀਏ ਧੱਕੇ ਤੂੰ ਮਰਿਆ, ਮੈਨੂੰ ਸਭ ਪਤਾ ਵਾ, ਮੇਰੇ ਸਾਹਮਣੇ ਸੱਚੀ ਨਾ ਹੋ, ਮੈਨੂੰ ਪਤਾ ਵਾ ਸਾਰਾ। ਇਹ ਕੰਮ ਤੇਰਾ ਬਹੁਤ ਗਲਤ ਆ ਬੂ।
ਮੁੱਕ ਦੀ ਗੱਲ ਇਹ ਆ ਕਿ ਤੁਸੀਂ ਸਾਥ ਨਹੀਂ ਦੇਣਾ ਮੇਰਾ।
ਜੇ ਸਾਥ ਦੇਣ ਵਾਲੀ ਗੱਲ, ਜਿੱਥੇ ਤੂੰ ਠੀਕ ਹੀ ਤੇਰਾ ਸਾਥ ਦਿੱਤਾ ਸੀ, ਅੱਜ ਤੂੰ ਗਲਤਾਂ ਦੇ ਬਹੁਤ ਤੈਨੂੰ ਗਲਤ ਕਰਨ ਦਿਆਂ, ਇਹਦੇ 'ਚ ਮੇਰਾ ਕੀ ਕਸੂਰ ਆ ਦੱਸ? ਮੈਂ ਗਲਤ ਦਾ ਸਾਥ ਦੇ ਕੇ ਰੱਬ ਨੂੰ ਕੀ ਮੂੰਹ ਖੋਲਣਾ?
ਕਰਤੀ ਨਾ ਤੁਸੀਂ ਬਗਾਨਿਆਂ ਵਾਲੀ ਗੱਲ। ਇਹੋ ਮੇਰਾ ਆਪਣਾ ਭਰਾ ਹੁੰਦਾ ਤੇ ਉਹ ਵੀ ਇਦਾਂ ਕਰਦਾ, ਉਹਨੇ ਤਾਂ ਸਾਥ ਦੇਣਾ ਸੀ ਨਾ ਮੇਰਾ। ਬਗਾਨੇ ਬਗਾਨੇ ਹੀ ਹੁੰਦੇ ਆ।
ਇੱਥੇ ਕੁੜੀ ਅੱਜ ਤੂੰ ਫੇਰ ਗਲਤ ਆ ਬੂ। ਤੂੰ ਦੱਸ ਵੀ ਤੇਰਾ ਸਾਥ ਦਿੱਤਾ ਕਿੱਥੇ ਨਹੀਂ ਆ? ਤੇਰਾ ਪਿਓ ਸਿਰ ਤੇ ਨਹੀਂ ਸੀ ਤੇ ਅੱਜ ਤੱਕ ਮੇਰੇ ਬਾਪੂ ਨੇ ਕਦੀ ਘਰ ਨਹੀਂ ਮਹਿਸੂਸ ਹੁੰਦੀ ਵੀ ਤੇਰਾ ਪਿਓ ਹੈ ਨਹੀਂ ਆ। ਤੇ ਉਸ ਦਿਨ ਵੀ ਜਿੱਦਣ ਤੇਰੇ ਮਾੜਾ ਜਿਹਾ ਪੰਗਾ ਪਿਆ ਸੀ ਘਰ, ਅਸੀਂ ਤਿੰਨੇ ਮਾਂ ਪੁੱਤ ਤੇਰੇ ਉੱਥੇ ਪਹੁੰਚੇ ਸੀ, ਇਹ ਸਹੁਰੇ ਤੇਰੇ, ਤੇ ਤੇਰੀ ਮੰਮੀ ਨੂੰ ਪਤਾ ਵੀ ਨਹੀਂ ਲੱਗਦਾ ਵੀ ਉਹ ਵਿਚਾਰੀ ਠੀਕ ਨਹੀਂ ਰਹਿੰਦੀ, ਕਿਤੇ ਟੈਨਸ਼ਨ ਨਾ ਲੈ ਜੇ ਕੁੜੀ ਨੂੰ।
ਤੇ ਅੱਜ ਤੂੰ ਫੇਰ ਸਾਨੂੰ ਬਗਾਨੇ ਕਰਤਾ। ਜੇ ਬਗਾਨੇ ਹੀ ਤੇ ਮਤਲਬ ਆਪਣੇ ਹੀ ਤੇਰੇ ਤੇ ਇੰਨਾ ਸਾਥ ਦਿੱਤਾ ਵਾ, ਬਗਾਨੇ ਹੁੰਦੇ ਤੇ ਕੀ ਲੋੜ ਹੀ ਇਹਨੂੰ ਏਡੀ ਦੂਰ ਜਾਣ ਦੀ ਤੇ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਕਰਨ ਦੀ। ਉਹਦਾ ਟੱਬਰ ਹੀ ਵਿਚਾਰਾ ਬੜਾ ਭਾਲਾ ਮਾਸ ਟੱਕਰਾ, ਤੈਨੂੰ ਰਹਿਣਾ ਨਹੀਂ ਆਉਂਦਿਆ। ਕੁੜੀਏ, ਜਿੱਦਾਂ ਆਈ ਆ ਨਾ ਬਹੂ, ਉਦਾਂ ਆਪਣੇ ਤੋਂ ਘਰ ਚਲ ਜਾ ਤੇ ਜਿਹੜਾ ਤੂੰ ਆਪਣਾ ਲੀੜਾ ਕੱਪੜਾ ਲਿਆਂਦਾ ਵਾ ਤੇ ਉਹ ਲੈ ਕੇ ਆਪਣੇ ਘਰ ਪਹੁੰਚ। ਜੇ ਤੂੰ ਆਂਦੀ ਆ ਤੇ ਮੈਂ ਤੈਨੂੰ ਛੱਡ ਆਉਣਾ, ਨਹੀਂ ਤੇ ਜਿੱਦਾਂ ਬੱਸੇ ਆਈਆਂ ਜਾਂ ਜਾਤੇ ਵੀ ਆਈਆਂ, ਉਦਾਂ ਆਪਣੇ ਘਰ ਪਹੁੰਚ ਜਾ।
ਭਾਜੀ, ਮੈਨੂੰ ਇਹ ਉਮੀਦ ਨਹੀਂ ਸੀ ਤੁਹਾਡੇ ਕੋਲੋਂ ਕਿ ਤੁਸੀਂ ਵੀ ਇਦਾਂ ਕਹੋਗੇ ਮੈਨੂੰ।
ਕਹਿਣਾ ਬਹੂ ਕੀ ਸੀ, ਜਿੱਥੇ ਤੇਰੀ ਸਪੋਰਟ ਕਰਨੀ ਬਣਦੀ ਕੀਤੀ ਆ। ਹੁਣ ਤੂੰ ਗਲਤ ਆ ਤੇ ਤੈਨੂੰ ਗਲਤ ਕਹਿਣੇ ਆ, ਗਲਤ ਨੂੰ ਗਲਤ ਨਹੀਂ ਕਹਿਣਾ ਤੇ ਹੋਰ ਕੀ ਕਹਿਣਾ?
ਉਹ ਤਲਾਕ ਮੰਗਣ ਡੇ ਆ ਨਾ, ਕੋਈ ਗੱਲ ਨਹੀਂ, ਮੈਂ ਫਿਰ ਤਲਾਕ ਹੀ ਦਊਂਗੀ ਹੁਣ।
ਉਹ ਇੱਥੋਂ ਤੱਕ ਨਾ ਪਹੁੰਚਣ ਨੇ ਗੱਲ ਕੁੜੀਏ, ਏਦਾਂ ਘੱਟ ਟੁੱਟ ਜਾਂਦੇ। ਇੰਨੇ ਸਮਝਾਉਣ ਦੇ ਬਾਵਜੂਦ ਵੀ ਕੁੜੀ ਕਹਿੰਦੀ ਮੈਂ ਤਲਾਕ ਲੈਣਾ, ਗੱਲ ਚੰਗੀ ਨਹੀਂ ਆ। ਚਲੋ ਜਾਣਾ ਤੈਨੂੰ ਉੱਥੇ ਹੀ ਪੈਣਾ, ਕਿੱਥੇ ਚੱਲ ਜਾਣਾ ਇਹਨੇ ਭੱਜ ਕੇ। ਚਾਰ ਦਿਨ ਦਾ ਗੁੱਸਾ ਵਾ, ਹੋਏ ਨਾ ਸ਼ਾਂਤ।